ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋ ਹੀ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਕਿੰਨੀਆਂ ਫਿਰ?
ਅੱਜ ਚਾਰ ਜੀ।
ਚਾਰ, ਦੋ ਮੱਝਾਂ ਤੇ ਦੋ ਗਾਵਾਂ ਹਨਾ। ਤੇ ਪਹਿਲਾਂ ਫਿਰ ਮੱਝਾਂ ਹੀ ਵਿਖਾ ਦਈਏ ਨਾ ਆਪਾਂ।
ਮੱਝਾਂ ਚੈੱਕ ਕਰੋ। ਇਹਦੀ ਜੇ ਕੱਲ੍ਹ ਦੀ ਵੀਰ ਜੀ ਸਾਈ ਪਾਈ ਵੀਰ ਨੇ।
ਅੱਛਾ।
4000 ਰੁਪਏ ਕੱਲ੍ਹ ਮੈਂ ਵੀਡੀਓ ਪਾਈ ਨਾ ਜੀ, ਤੁਹਾਨੂੰ ਪਤਾ ਵਾ।
ਉਹੀ ਜਿਹੜਾ ਕੱਲ੍ਹ ਸਵੇਰੇ ਪਾਈ ਸੀ ਜੀ।
ਇਹਦੀ 4000 ਕੱਲ੍ਹ ਦੀ ਮੈਂ ਸਾਈ ਪਾਈ 8 ਵਜੇ ਦੀ।
ਠੀਕ ਹੈ।
ਆਪਣਾ ਨਾ ਉਹਨੇ ਫੋਨ ਚੁੱਕਿਆ ਕੱਲ੍ਹ ਦਾ, ਨਾ ਉਹਨੇ ਸਾਡੇ ਨਾਲ ਗੱਲ ਕੀਤੀ, ਕੋਈ ਗੱਲਬਾਤ ਨਹੀਂ ਸਾਡੀ ਹੋਈ।
ਅੱਛਾ।
ਮੋਗੇ ਤੋਂ ਗਾੜੀ ਆ ਕੋਈ ਕਹਿੰਦਾ 20 ਕਿਲੋਮੀਟਰ।
ਠੀਕ ਆ।
ਹਾਂਜੀ, ਉਹ ਨਾ ਕੱਲ੍ਹ ਦਾ ਫੋਨ ਹੀ ਪਤਾ ਚੁੱਕ ਕੇ ਦੱਸੇ ਵੀਰ ਜੀ ਮੈਂ ਝੋਟੀ ਖੜਨੀ ਆ ਜਾਂ ਨਹੀਂ ਖੜਨੀ, ਫਿਰ ਸਾਈ ਸਾਡੀ ਕੱਲ੍ਹ ਦੇ ਫੋਨ ਬੜੇ ਆਏ ਇਹਦੇ।
ਅੱਛਾ, ਤੇ ਇਹ ਫਿਰ ਖੜੀ ਨਹੀਂ ਉਹਨਾਂ ਤੇ?
ਖੜੀ ਨਹੀਂ ਹੁਣ ਸਾਈ ਸ਼ਾਮ ਤੱਕ ਇਹਨੂੰ।
ਬਾਕੀ ਵੇਚ ਗਿਆ ਮਾਲ ਉਤਰਾ?
ਬਾਕੀ ਇਹ ਵੇਚ ਗਿਆ ਸਾਰਾ।
ਠੀਕ ਆ।
ਹਾਂ, ਬਾਕੀ ਸ਼ਾਮ ਤੱਕ ਵੇਟ ਕਰਾਂਗੇ, ਉਹਨੇ ਉਡੀਕਾਂਗੇ ਜੇ ਕੱਲ੍ਹ ਤੱਕ।
ਠੀਕ ਆ। ਤੇ ਆ ਭਾਈ ਹੁਣੀ ਵੀ ਆਏ ਆ।
ਭਾਈ ਨਾਲ ਮੱਝ ਲਈ ਜਾ।
ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਕਿੱਥੋਂ ਆਏ ਵੀਰ ਜੀ ਤੁਸੀਂ?
ਵੀਰ ਜੀ, ਅਸੀਂ ਗੁਰਦਾਸਪੁਰ ਲਾਗੋਂ ਆਏ, ਜੋੜਾ ਛੱਤਰ ਲਾਗੋਂ ਬਲਗਣਾ ਤੋਂ।
ਅੱਛਾ।
ਹਾਂਜੀ, ਹਾਂਜੀ।
ਤੇ ਲੈ ਲਈ ਮੱਝ ਕਿ ਲੈਣੀ ਹੈ ਜੀ?
ਹਾਂਜੀ, ਉਹ ਲਈ ਹੈ ਵੀਰ ਜੀ।
ਅੱਛਾ, ਲੈ ਲਈ ਮੱਝ।
ਹੁਣ ਇਹ ਵੀ ਮੰਗਦੇ, ਝੋਟੀ ਨਾਲ ਮੰਗਣ ਡਏ ਆ।
ਅੱਛਾ।
ਪਰ ਇਹਦੀ ਹੁਣ ਸਾਈ ਪਾਈ, ਇਹ ਵੀ ਨਾਲ ਦੇ ਜੋੜਾ ਦੇ ਦਿਓ ਸਾਨੂੰ।
ਅੱਛਾ।
ਪਰ ਉਹਦੀ ਹੁਣ ਸਾਈ 4000 ਰੁਪਇਆ ਆਈ ਹੈ ਜੀ।
ਠੀਕ ਆ।
ਹਾਂਜੀ।
ਤੇ ਆ ਮੱਝ ਫਿਰ ਲੈ ਲਈ ਆ ਤੁਸੀਂ, ਹਨਾ?
ਹਾਂਜੀ, ਹਾਂਜੀ।
ਕੀ ਵਧੀਆ ਫਿਰ, ਪਸੰਦ ਪੂਰੀ?
ਮੈਂ ਕਿਹਾ ਵੀਰ ਜੀ, ਤੁਹਾਡੀਆਂ ਵੀਡੀਓ, ਅਸੀਂ ਬਾਹਰ ਹਾਂ, ਮੈਂ ਦੁਬਈ ਹਾਂ।
ਅੱਛਾ।
ਉੱਥੇ ਵੀ ਤੁਹਾਡੀਆਂ ਵੀਡੀਓ ਵੇਖਦੇ ਰਹੇ ਹਾਂ।
ਠੀਕ ਆ।
ਹੁਣ ਇੱਥੇ ਆਏ ਤੇ ਥੋੜਾ ਬਹੁਤਾ ਕੰਮ ਕਰਨ ਨੂੰ ਜੀ ਕੀਤਾ।
ਅੱਛਾ।
ਚੱਲ ਦੁੱਧ ਦੱਧ ਵਾਸਤੇ ਘਰ ਡੰਗਰ ਚਾਹੀਦੇ ਸੀ ਤੇ ਇਸ ਕਰਕੇ ਸੋਨੂ ਭਾਈ ਹੁਣ ਸਿਰਫ ਅਸੀਂ ਤੁਹਾਡੀ ਵੀਡੀਓ ਵੇਖ ਕੇ ਆਏ ਆ ਵੀ ਸਾਨੂੰ ਇਹਨਾਂ ਦਾ ਕੰਮ ਬੜਾ ਪਸੰਦ ਆਇਆ।
ਹਾਂਜੀ, ਠੀਕ ਹੈ। ਠੀਕ ਆ। ਵੀਡੀਓ 'ਚ
ਬੜਾ ਸਾਫ ਸੁਥਰਾ, ਸਾਡੇ ਕੋਈ ਰਿਸ਼ਤੇਦਾਰ ਵੀ ਜਿਨ੍ਹਾਂ ਨੇ ਡੰਗਰ ਖੜੇ ਇਹਨਾਂ ਕੋਲ, ਉਹਨਾਂ ਨੇ ਵੀ ਦੱਸ ਪਾਈ ਵੀ ਨਹੀਂ, ਸੋਨੂ ਭਾਜੀ ਕੋਲ ਜਾਇਓ।
ਅੱਛਾ, ਅੱਛਾ। ਠੀਕ ਹੈ।
ਡੰਗਰ ਲਿਆਓ, ਸਾਫ ਜੋ ਕਹਿੰਦੇ ਨੇ ਉਹ ਹੀ ਹੁੰਦਾ।
ਤੇ ਵੀਡੀਓ 'ਚ ਇਹ ਗੱਲ ਨਿਕਲੀ ਕਿ ਇੱਥੇ ਆ ਕੇ ਵੀ ਨਿਕਲੀ ਉਹੀ?
ਵੀਡੀਓ ਤੋਂ, ਵੀਡੀਓ ਤੋਂ।
ਨਹੀਂ ਨਹੀਂ, ਇੱਥੇ ਵੀ ਉਹੀ ਗੱਲ ਨਿਕਲੀ ਜੋ ਵੀਡੀਓ 'ਚ ਕਿਹਾ?
ਬਿਲਕੁਲ, ਜੋ ਇਹਨਾਂ ਦੱਸਿਆ ਸੀ, ਉਹ ਕੁਝ ਇੱਥੇ ਹੈ।
ਅੱਛਾ।
ਰੇਟ ਵੀ ਬਿਲਕੁਲ ਜਾਇਜ਼।
ਰੇਟ ਜਾਇਜ਼ ਹੀ ਦਿੱਤੀ ਮਾਰਕੀਟ ਨਾਲੋਂ?
ਬਿਲਕੁਲ, ਜੋ ਇਹਨਾਂ ਕਿਹਾ ਸੀ ਉਹ ਮਾਨਤਾਨ ਵੀ ਕੀਤਾ ਸਗੋਂ ਉਹਨਾਂ ਨੇ ਸਾਨੂੰ।
ਠੀਕ ਆ। ਚਲੋ ਇਹ ਆ ਕਿ ਮਨ ਨੂੰ ਚੀਜ਼ ਪਸੰਦ ਆਉਣੀ ਚਾਹੀਦੀ ਆ, ਬਾਕੀ ਸਾਹ ਵਾਲੀਆਂ ਚੀਜ਼ਾਂ ਵਾ, ਗਾਂ ਆਪਣੀ ਕਿਸਮਤ। ਤੇ ਇਹ ਆ ਕਿ ਮੌਕੇ ਤੇ ਤੁਹਾਨੂੰ ਪਸੰਦ ਆ ਜਿਹੜੀ, ਹਨਾ?
ਬਹੁਤ ਵਧੀਆ।
ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਜੀ?
ਨਹੀਂ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਜਿਹਦੇ ਕਰਕੇ ਦੇਸਾਂ ਵਿਦੇਸਾਂ ਦੇ ਵਿੱਚ ਤੁਹਾਡੀ ਵੀਡੀਓ ਚੱਲ
ਠੀਕ ਹੈ।
ਹਰਪ੍ਰੀਤ ਇਹ
ਹਰਪ੍ਰੀਤ, ਤੁਹਾਡੇ ਕਰਕੇ ਅਸੀਂ ਵੀਡੀਓ ਵੇਖੀ ਨਹੀਂ ਤੇ ਨਾ ਹੀ ਸੋਨੂ ਭਾਈ ਨੂੰ ਮਿਲਣਾ ਹੈ, ਨਾ ਤੁਹਾਨੂੰ ਮਿਲਣਾ ਹੈ।
ਠੀਕ ਜੀ।
ਇਹ ਤੁਹਾਡੀ ਵੀਡੀਓ ਦੇ ਥਰੂ ਅਸੀਂ ਤੁਹਾਡੇ ਵੀ ਦਰਸ਼ਨ ਹੋ ਗਏ, ਇਹਨਾਂ ਦੇ ਵੀ ਹੋ ਗਏ।
ਬਾਕੀ ਧੰਨਵਾਦ ਤੁਹਾਡਾ ਵੀ, ਚਲੋ ਸਾਡੀ ਵੀਡੀਓ ਵੇਖਦੇ ਜੇ ਤੁਸੀਂ, ਤੁਹਾਡੇ ਵਰਗੇ ਵੀਰ ਭਰਾ ਸਾਡੀ ਵੀਡੀਓ ਵੇਖਦੇ ਆ ਤੇ ਫੇਰ ਹੀ ਸਾਡਾ ਕੰਮ ਚੱਲਦਾ ਵਾ।
ਹਾਂਜੀ, ਹਾਂਜੀ।
ਤੇ ਧੰਨਵਾਦ ਤੁਹਾਡਾ ਵੀ, ਚਲੋ।
ਠੀਕ ਹੈ ਜੀ।
ਠੀਕ ਜੀ, ਤੇ ਚਲੋ ਫਿਰ ਆਹੀ ਝੋਟੀ ਪਹਿਲਾਂ ਦਿਖਾਈਏ ਆਪਾਂ।
ਇਹ ਤੇ ਹੁਣ ਉਹਦੀ ਸਾਈ ਪਈ ਹੈ ਤੇ ਆਪਾਂ ਰਹਿਣ ਦਈਏ ਜੀ।
ਅੱਛਾ।
ਇਹਦੀ ਸਾਈ ਪਈ, ਹੁਣ ਆਪਾਂ ਵੇਖੀਏ ਕੱਲ੍ਹ ਤੱਕ ਕੀ ਕਰਦਾ।
ਅੱਛਾ, ਇਹ ਅਗਲੀ ਵੀਡੀਓ
ਹੁਣ ਆਪਾਂ ਫਿਰ ਮੁੱਲ ਪਾ ਦਈਏ, ਫਿਰ ਵੀਰ ਨੇ ਮੰਗਣੀ ਕਰਾ ਕੇ ਨੇ ਫਿਰ।
ਅੱਛਾ।
ਹੁਣ ਸਾਈ ਆਈ, ਕੱਲ੍ਹ ਤੱਕ ਉਡੀਕਦੇ ਨਹੀਂ ਤੇ ਫਿਰ ਸਾਈ ਗਈ 4000 ਦੀ।
ਠੀਕ ਆ।
ਹਾਂ, ਇਹ ਮਤਲਬ ਕਿ ਵੀਰ ਜੀ ਉਹਨੇ 1000 ਪਾਈ ਜਾਂ 2000 ਪਾਈ ਆ।
ਅੱਛਾ।
4000 ਰੁਪਇਆ ਸਾਈ ਪਾਈ, ਫੋਨ ਉਹਦਾ ਬੰਦ ਹੋਣ ਡਿਆ।
ਅੱਛਾ।
ਅਸੀਂ ਕੱਲ੍ਹ ਦੇ ਬੜੇ ਫੋਨ ਲਾਏ, ਫੋਨ ਉਹਦਾ ਬਿਲਕੁਲ ਸੁੱਚ ਆਫ ਆਈ ਜਾਂਦਾ ਦਾ।
ਠੀਕ ਆ।
ਹਾਂ।
ਤੇ ਮਤਲਬ ਝੋਟੀ ਆ ਵੀ ਨਹੀਂ ਹੁਣ ਪਾਉਣੀ ਵੀਡੀਓ 'ਚ ਤੇ ਆ ਤੇ ਉਤਰਾ ਹੀ ਵਿਕ ਗਈ ਆ।
ਹਾਂ, ਉਤਰਾ ਹੀ ਵਿਕੀ ਆ।
ਤੇ ਗਾਵਾਂ ਰਹਿ ਗਈਆਂ ਦੋ ਹੀ ਸਿਰਫ। ਚਲੋ ਫਿਰ ਗਾਵਾਂ ਹੀ ਵਿਖਾ ਦਈਏ ਫਿਰ।
ਆਹ ਵੇਖ ਲਓ, ਇੱਧਰ ਦੇਖੋ। ਸੁੱਚ ਬਿਲਕੁਲ ਬੰਦ ਹੋਣੇ ਕੀਤਾ ਜੀ।
ਨੰਬਰ ਵੀ ਆ ਵੀਰ ਦਾ ਉੱਤੇ ਆਉਣ ਡਿਆ, ਜਦੋਂ ਨੰਬਰ ਵੀ ਤੇ ਵੇਖਣਾ ਦੱਸਾਂਗੇ ਨਾ, ਫਿਰ ਵੇਖ ਨੂੰ ਆਖਣਗੇ।
ਚਲੋ ਕੋਈ ਗੱਲ ਨਹੀਂ। ਚਲੋ ਫਿਰ ਆ ਸਾਹੀਵਾਲ ਗਾਂ ਬਾਰੇ ਦੱਸ ਦਿਓ।
ਜਾਂ ਚਾਹ ਲਿਆ ਹੁਣ। ਆ ਸਾਹੀਵਾਲ ਦੁੱਧ ਕੋਲ ਹੈਗਾ ਜੇ 5.5 6 ਕਿਲੋ।
ਕਿੰਨਾ ਜੀ ਇਹਦੇ ਕੋਲ ਦੁੱਧ? ਅੱਛਾ, ਠੀਕ ਆ।
ਹਾਂ। ਹਾਂਜੀ, ਠੰਡੀ ਧੀਰੀ, ਕੋਈ ਮੰਗਾ ਮੜਿਆ ਪਾ ਦੋ, ਬਹਿ ਜਾਓ ਥੱਲੇ।
ਤੇ ਠੀਕ, ਤੋਰੋ ਫਿਰ ਇਹਨੂੰ, ਤੋਰ ਦਿਓ ਕਰੀਏ ਤਾਂ।
ਪਹਿਲਾ ਸੂਆ ਜੀ ਵੀਰ ਜੀ ਇਹ।
ਦੁੱਧ 5 ਕਿਲੋ ਹੈਗਾ ਪੱਕਾ ਇਹਦੇ ਕੋਲ?
ਪੱਕਾ ਭਾਈ ਇੰਨਾ ਹੀ ਆ, ਐਵੇਂ ਕਹੀਏ ਆਪਾਂ। ਇਹ ਦੋਵੇਂ ਇੱਕੇ ਘਰੋਂ ਆਈਆਂ ਜੇ।
ਠੀਕ ਜੀ,
ਇਹ ਦੋਵੇਂ ਬਣੀਆਂ ਜੋ ਤਾਏ, ਪਤਾ ਨਹੀਂ ਉਹ ਨਿਕਲਦੇ ਨਾ ਨਿਕਲਦੇ, ਇਹਦੀ ਗਰੰਟੀ ਨਹੀਂ ਮੈਂ ਦਿੰਦਾ ਕੋਈ।
ਠੀਕ ਆ। ਤੇ ਆਹ ਥਾਣ ਇਹਦੇ ਦੇਖ ਸਕਦੇ ਲਾਗੇ ਤੋਂ।
ਹਾਂ, ਸੀਲ ਬੜੀ ਜੇ। ਹਾਂਜੀ,
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹ ਦੇ ਦਾਂਗੇ ਭਾਈ 12,000 ਦੀ।
12,000 ਦੀ ਛੋਟ ਛਾਟ ਵਿੱਚ ਹੋ ਜਾਊਗੀ।
ਹਾਂ, ਹੋ ਜੂਗੀ।
ਠੀਕ ਆ। ਤੇ ਆਹ ਜਿਹੜੀ ਗਾਂ ਜੇ?
ਤੇਰੇ ਕੋਲ ਦੁੱਧ 6 ਕਿਲੋ ਜੀ।
6 ਕਿਲੋ ਹੈਗਾ ਦੁੱਧ।
ਹਾਂ,
ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ। ਬਾਕੀ ਇਹਦਾ ਵੀ ਕੱਦ ਕਾਠ ਚੰਗਾ। ਬਾਕੀ ਦੋਵੇਂ ਗਾਵਾਂ ਸੰਘਣੇ ਦੁੱਧ ਵਾਲੀਆਂ ਵਾ। ਇਹ ਆ ਕਿ ਜਿੰਨੇ ਕਿਸੇ ਵੀਰ ਨੇ ਘਰ ਦੇ ਚਾਹ ਪਾਣੀ ਵਾਸਤੇ ਖੜਨੀਆਂ ਵਾ, ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀਆਂ।
ਬਣੀਆਂ ਵੀ ਜੀ ਦੋਵੇਂ ਹੈਗੀਆਂ ਉਹਦਾ ਹੁਣ। ਹਾਂਜੀ,
ਜਿਹੜੇ ਕਈਆਂ ਨੂੰ ਹੁੰਦਾ ਕਿ ਚਲੋ ਸਾਡਾ ਘਰ ਦਾ ਹੀ ਚਾਹ ਪਾਣੀ ਦਾ ਸਰੀ ਜਾਵੇ।
ਉਹਦਾ ਵੇਖੋ ਥਾਂ ਕਿੰਨਾ ਉਹਦਾ ਚੰਗਾ ਲੱਗਾ ਵੈਰ ਨੂੰ ਬੱਲੀ ਨੂੰ।
ਥਣ ਤੁਹਾਨੂੰ ਦੋਵਾਂ ਗਾਵਾਂ ਦੇ ਚੰਗੇ ਲੱਗੇ ਆ। ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ।
ਇਹਦਾ ਤਾਂ ਭਾਈ ਦੁੱਧ ਮੱਝਾਂ ਵਰਗਾ ਜੀ ਸੰਘਣਾ।
ਠੀਕ ਆ।
ਹਾਂ, ਪਲੀ ਪੁਲੀ ਪੂਰੀ ਆ।
ਤੇ ਆਹ ਕਾਲੀ ਗਾਂ ਦਾ ਕਿੰਨਾ ਰੱਖਣਾ ਮੁੱਲ ਫਿਰ?
ਇਹ ਦੇ ਦਾਂਗੇ 13.5 ਦੀ।
13,500 ਦੀ, ਛੋਟ ਛਾਟ ਮੌਕੇ ਤੇ ਕਰ।
ਹਾਂਜੀ, ਜੇ ਕੋਈ ਜੋੜੀ ਲਊ ਤੇ 25,000 ਦੀ ਦੇ ਦਾਂਗੇ ਆਪਾਂ।
ਅੱਛਾ, 12.5, 12.5 ਦੇ।
ਹਾਂ।
ਠੀਕ ਆ।
ਹਾਂਜੀ, ਬਸ ਬਸ, ਹੁਣ ਮਾਲ ਬਾਕੀ ਦੇ ਗਿਆ, ਇਹੋ ਦੋ ਹੀ ਆਪਣੇ ਕੋਲ ਲੈ ਕੇ ਹੁਣ ਤੁਹਾਨੂੰ ਪਤਾ।
ਤੇ ਠੀਕ ਆ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਆ। ਬਾਕੀ ਇਹ ਹੈ ਕਿ ਆਪਣੀ ਕੋਲ ਤਸੱਲੀ ਕਰਕੇ ਵੇਖ ਕੇ ਖੜੇ ਹਨਾ।
ਚੋਕ ਜਵਾ ਖੜੇ ਆਪਾਂ, ਐਵੇਂ ਕਹੀਏ ਦੁੱਧ 5-5 ਕਿਲੋ ਆਪਾਂ ਲਾਈਏ ਦੋ ਥੱਲੇ।
ਤੇ ਇਹ ਆ ਕਿ ਜਿੰਨੇ ਵੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ, ਥੋੜੇ ਦੁੱਧ ਵਾਲੀ, ਇੱਥੋਂ ਵੇਖ ਕੇ ਖੜੇ।
ਹਾਂ, ਹੁਣ ਆਹ ਵੀਰ ਉਹਨੇ ਮੱਝਾਂ ਲਈ ਆ, ਆਪਾਂ ਇਹ ਵੀ ਦੱਸਿਆ ਮੱਝ ਮਾੜੀ ਜਿਹੀ ਟੀਕਾ ਲਾਉਂਦੀ ਤੇ ਨਾ ਗਾੜੀ ਆ।
ਹਾਂਜੀ ਹਾਂਜੀ ਹਾਂਜੀ,
ਇੱਕ ਅੱਧਾ ਦਿਨ ਟੀਕਾ ਨਹੀਂ ਲਾਉਂਦੀ ਹੈ, ਪਹਾੜੇ ਦੇ ਆ ਜੂਗੀ ਇੱਕ ਅੱਧੇ ਦਿਨ। ਉਹਨਾਂ ਕੋਲ ਪਹਾੜੇ ਦੇ ਆਪਾਂ ਚੋਕ ਲਈ ਪਰ 2 ਲੱਖ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।